ਐਸਟੀਐਫ ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਦੋ ਮੋਟਰਸਾਈਕਲ ਸਵਾਰ ਨੌਜਵਾਨ ਕਰਨਦੀਪ ਸਿੰਘ ਪੁੱਤਰ ਮੁਖਤਾਰ ਸਿੰਘ ਪਿੰਡ ਮੁੱਛਲ ਤੇ ਅਰਜੁਨ ਸਿੰਘ ਪੁੱਤਰ ਬਲਜਿੰਦਰ ਸਿੰਘ ਪਿੰਡ ਮੁੱਛਲ ਕੋਲੋਂ ਤਲਾਸ਼ੀ ਦੌਰਾਨ 502 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਬਾਕੀ ਜੋ ਵੀ ਇਹਨਾਂ ਦੇ ਬੇਕਵਰਡ ਤੇ ਫਾਰਵਰਡ ਲਿੰਕਾਂ ਨੂੰ ਖੰਗਾਲਿਆ ਜਾਵੇਗਾ, ਜੋ ਵੀ ਸਾਹਮਣੇ ਆਏਗਾ ਉਸ ਮੁਤਾਬਿਕ ਅਗਲੀ ਕਾਰਵਾਈ ਕੀਤੀ ਜਾਵੇਗੀ।
ਨੂੰ ਕਾਬੂ, ਜਿਹੜੇ ਮੋਟਰਸਾਈਕਲ ਤੇ ਆ, ਸਾਹਮਣੇ ਮੋਟਰਸਾਈਕਲ ਖੜਾ ਇੱਥੇ ਸਵਾਰ ਸੀ, ਕਾਬੂ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ ਕੋਈ 502 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਤੇ ਇਹ ਇਹਨਾਂ ਦਾ ਪਿੰਡ ਜੀ, ਇਹ ਮੁੱਛਲ ਪਿੰਡ ਹੈ ਜੀ, ਇੱਥੋਂ ਥੋੜੀ ਦੂਰ ਆ।
ਸਰ, ਕਿੱਥੋਂ ਦੇ ਰਹਿਣ ਵਾਲੇ ਹੋ? ਕਿੰਨੇ ਵਿਅਕਤੀ ਕਿੰਨੇ ਵਿਅਕਤੀ ਫੜੇ ਆ ਜੀ?
ਹਾਂਜੀ। ਦੋ ਵਿਅਕਤੀ ਫੜੇ ਨੇ, ਦੋ ਮੁੰਡੇ ਫੜੇ ਨੇ। ਬਾਕੀ ਇਹਨਾਂ ਦੀ ਮੌਕੇ ਤੇ ਅਸੀਂ ਕਾਰਵਾਈ ਕਰ ਰਹੇ ਹਾਂ। ਕਾਰਵਾਈ ਕਰਕੇ ਤੇ ਇਹਨਾਂ ਦੇ ਬਰਖਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਸੰਬੰਧਿਤ ਧਾਰਾ ਤਹਿਤ ਕੀਤੀ ਜਾਵੇ।
ਸਰ, ਕੋਈ ਪੁੱਛਗਿੱਛ ਦੇ ਵਿੱਚ ਦੱਸਿਆ ਗਿਆ ਵਾ ਕਿ ਕਦੋਂ ਤੋਂ ਇਹ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਸੀ ਜਾਂ ਫਿਰ ਇਹਨਾਂ ਦੇ ਉੱਪਰ ਕੋਈ ਹੋਰ ਵੀ ਪਰਚੇ ਜਿਹੜੇ ਆ ਦਰਜ ਕੀਤੇ ਗਏ?
ਇਹ ਜੀ ਅਜੇ ਇਹਨਾਂ ਦਾ ਰਿਕਾਰਡ ਅਸੀਂ ਪਰਚਿਆਂ ਦਾ ਚੈੱਕ ਕਰਨਾ ਤੇ ਪੁੱਛਗਿੱਛ ਇਹਨਾਂ ਕੋਲ ਡਿਟੇਲ ਨਾਲ ਅਜੇ ਕਰਨੀ ਹੈ। ਜੇ ਅਸੀਂ ਮੌਕੇ ਦੀ ਕਾਰਵਾਈ ਕੀਤੀ ਆ, ਮਿਣਤੀ ਕੀਤੀ ਆ, ਉਹਨੂੰ ਚੈੱਕ ਕੀਤਾ, ਚੈੱਕ ਕਰਕੇ ਉਹਨੂੰ ਸੀਲ ਮੋਹਰ ਕੀਤਾ, ਸੀਲ ਮੋਹਰ ਕਰਕੇ ਮੌਕੇ ਦੀ ਕਾਰਵਾਈ ਸਾਡੀ ਹੁਣ ਮੁਕੰਮਲ ਹੋਈ ਆ। ਉਹ ਤੋਂ ਫਰਦਰ ਕਾਰਵਾਈ ਆਪਾਂ ਪਰਚਾ ਦਰਜ ਕਰਵਾ ਕੇ ਤੇ ਫਿਰ ਡਿਟੇਲ ਨਾਲ ਇਹਨਾਂ ਕੋਲ ਪੁੱਛਗਿੱਛ ਕਰਕੇ
ਦੱਸਿਆ ਗਿਆ ਇਹਨਾਂ ਵੱਲੋਂ ਕਿ ਇਹ ਜਿਹੜਾ ਨਸ਼ਾ ਜਿਹੜਾ ਵਾ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਜਾ ਕੇ ਇਹਨਾਂ ਨੇ ਇਸ ਦੀ ਸਪਲਾਈ ਕਰਨੀ ਸੀ?
ਵੀ ਅਜੇ ਇਹਨਾਂ ਕੋਲ ਡਿਟੇਲ ਨਾਲ ਪੁੱਛਗਿੱਛ ਕਰਨੀ ਹੈ, ਸਰਸਰੀ ਪੁੱਛਗਿੱਛ ਅਜੇ ਇਹਨਾਂ ਨੇ ਆਪਣੇ ਨਾਂ ਨੂੰ ਹੀ ਦੱਸੇ ਨੇ ਤੇ ਡਿਟੇਲ 'ਚ ਪੁੱਛਗਿੱਛ ਸਭ ਕੁਝ ਆਏਗਾ ਜੀ।